ਸਾਰੀ ਰਾਤ ਬਾਰਾਂ ਵਜੇ, ਇੱਕ ਵਜੇ ਆ ਕੇ ਇਹਨਾਂ ਸਾਰੀਆਂ ਰੇਹੜੀਆਂ ਲਗਾਤੀਆਂ ਔਰ ਇਹ ਧਮਕੀ ਦੇ ਰਿਹਾ ਕਿ ਅਸੀਂ ਇੱਦਾਂ ਹੀ ਰੇਹੜੀਆਂ ਲਗਵਾਉਣੀਆਂ, ਜੋ ਕਿ ਅਸੀਂ ਮਾਰਕੀਟ ਵਾਲੇ ਨਹੀਂ ਬਿਲਕੁਲ ਨਹੀਂ ਚਾਹੁੰਦੇ।
ਮੈਡਮ ਜੀ, ਗਰੀਬ ਬੰਦੇ ਨਾਲ ਧੱਕਾ ਸ਼ੁਰੂ ਤੋਂ ਹੁੰਦਾ ਪਿਆ, ਹੁਣ ਹੋਰ ਹੋ ਰਿਹਾ, ਕੀ ਕਰ ਸਕਦੇ ਹਾਂ?
ਜਿੱਥੇ ਬੂਟੇ ਲੱਗਣੇ ਚਾਹੀਦੇ ਆ, ਉੱਥੇ ਤੁਸੀਂ ਰੇਹੜੀਆਂ ਲਵਾਈਆਂ। ਜਿੱਥੇ ਪਾਰਕਿੰਗ ਹੋਣੀ ਚਾਹੀਦੀ, ਉੱਥੇ ਰੇਹੜੀਆਂ ਲਵਾਉਣੀਆਂ, ਠੀਕ ਹੈ। ਸਾਡੀਆਂ ਦੁਕਾਨਾਂ ਦੇ ਅੰਦਰ ਕੋਈ, ਰੈਸਟੋਰੈਂਟ ਦੇ ਅੰਦਰ ਕੋਈ ਆਉਂਦਾ ਹੀ ਨਹੀਂ, ਕੁਝ ਖਾਂਦੇ ਹੀ ਨਹੀਂ।
ਉਹ ਮੈਡਮ, ਸਾਡੀ ਰੇਹੜੀ ਮਾਰਕੀਟ 'ਚ ਅਸੀਂ ਰਾਤੀ ਰੇਹੜੀਆਂ ਲਾ ਕੇ ਗਏ ਸੀ ਤੇ ਇਹਨਾਂ ਦੁਕਾਨਦਾਰਾਂ ਨੇ ਸਾਡੀਆਂ ਸਾਰੀਆਂ ਰੇਹੜੀਆਂ ਚੁੱਕ ਕੇ ਬਾਹਰ ਸੁੱਟਤੀਆਂ।
ਦੁਕਾਨਾਂ ਸਾਡੇ ਇੱਥੇ ਕੋਈ ਵੀ ਬੰਦਾ ਨਹੀਂ ਆ ਕੇ ਰਾਜੀ ਹੈਗਾ, ਕਿਉਂਕਿ ਇਹ ਤੇ ਬਣ ਜਾਂਦਾ ਕੂੜੇ ਦਾ ਡੰਪ ਇੱਕ ਹਿਸਾਬ ਦਾ।
ਸਾਨੂੰ ਕਾਰਪੋਰੇਸ਼ਨ ਨੇ ਨੰਬਰ ਲਾ ਕੇ ਦਿੱਤੇ ਆ, ਕਾਰਪੋਰੇਸ਼ਨ ਦੀ ਜਗ੍ਹਾ ਵਾ, ਇਹ ਕੌਣ ਹੁੰਦੇ ਸਾਡੀਆਂ ਰੇਹੜੀਆਂ ਬਾਹਰ ਸੁੱਟਣ ਵਾਲੇ?
ਜੋ ਇੱਥੇ ਆਪਣਾ ਮਤਲਬ ਕਿ ਨਸ਼ੇ ਦਾ ਕਾਰੋਬਾਰ ਜੋ ਇਹ ਸਾਰਾ ਕਰਦੇ ਪਏ ਆ, ਇੱਕ ਇੱਕ ਭਈਏ ਨੇ ਚਾਰ ਚਾਰ ਨੋਵਾ ਗੱਡੀਆਂ ਰੱਖੀਆਂ ਹੋਈਆਂ ਵਾ। ਹੈਰਾਨੀ ਵਾਲੀ ਵੇਖੋ ਗੱਲ, ਪੰਜਾਬੀਆਂ ਨੂੰ ਕੰਮ ਨਹੀਂ ਲੱਭਦੇ ਪਏ, ਇਹ ਭਈਏ ਆਪਣਾ ਕੰਮ ਕਰਦੇ ਪਏ ਆ।
Great Punjab TV ਦੇਖ ਰਹੇ ਸਭੀ ਦਰਸ਼ਕਾਂ ਦਾ ਮੈਂ ਮਧੂ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਤੇ ਦਰਸ਼ਕੋ, ਬੀਤੇ ਦਿਨਾਂ ਵਿੱਚ ਯੂਟੀ ਮਾਰਕੀਟ ਦੇ ਵਿੱਚ ਇੱਕ ਬਹੁਤ ਹੀ ਲੋਕਾਂ ਨੂੰ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਿਨ੍ਹਾਂ ਦੀਆਂ ਰੇਹੜੀਆਂ ਚੁਕਵਾ ਦਿੱਤੀਆਂ ਗਈਆਂ ਹੈ। ਤੇ ਸਾਡੇ ਨਾਲ ਇੱਥੇ ਮੌਜੂਦ ਨੇ ਜਿਹੜੇ ਦੁਕਾਨਦਾਰ ਨੇ, ਉਹਨਾਂ ਦਾ ਵੀ ਆਪਾਂ ਪੱਖ ਜਾਣਦੇ ਹਾਂ ਕਿ ਪੂਰੀ ਗੱਲਬਾਤ ਕੀ ਹੈ। ਤੇ ਸਾਡੇ ਨਾਲ ਇੱਥੇ ਦੁਕਾਨਾਂ ਦੇ ਵੀ ਓਨਰਸ ਮੌਜੂਦ ਨੇ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕਰਾਂਗੇ। ਤੇ ਸਰ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਪਿਛਲੇ ਕੁਝ ਸਾਲਾਂ ਤੋਂ ਇੱਥੇ ਮਾਰਕੀਟ ਦੇ ਹਾਲਾਤ ਬਹੁਤ ਜ਼ਿਆਦਾ ਖਰਾਬ ਹੋਏ ਸੀ, ਜਿਸ ਰੇਹੜੀ ਨੂੰ ਲੈ ਕੇ ਅਸੀਂ ਰੇਹੜੀ ਦੇ ਸਾਰੇ ਖਿਲਾਫ, ਮਾਰਕੀਟ ਦੇ ਖਿਲਾਫ ਜਾ ਕੇ, ਫਿਰ ਮਾ- ਰੇਹੜੀ ਦੇ ਵਾਲਿਆਂ ਦੇ ਖਿਲਾਫ ਜਾ ਕੇ ਅਸੀਂ ਸਾਰੇ ਕੰਮ ਕਰਦੇ ਰਹੇ। ਚਲੋ ਠੀਕ ਹੈ, ਅਸੀਂ ਰੇਹੜੀਆਂ ਚੁਕਵਾਈਆਂ, ਸਾਰਿਆਂ ਨੇ ਸਾਥ ਦਿੱਤਾ, ਪਰ ਕੱਲ੍ਹ ਰਾਤ ਬੀਤੇ ਇਹਨਾਂ ਸਾਰਿਆਂ ਨੇ ਬਦਮਾਸ਼ੀ ਕੀਤੀ। ਪ੍ਰਵਾਸੀ ਜਿੰਨੇ ਵੀ ਬੰਦੇ, ਇਹਨਾਂ ਨੇ ਕੀ ਕੀਤਾ, ਸਾਰੀ ਰਾਤ ਬਾਰਾਂ ਵਜੇ, ਇੱਕ ਵਜੇ ਆ ਕੇ ਇਹਨਾਂ ਸਾਰੀਆਂ ਰੇਹੜੀਆਂ ਲਗਾਤੀਆਂ ਔਰ ਇਹ ਧਮਕੀ ਦੇ ਰਿਹਾ ਕਿ ਅਸੀਂ ਇੱਦਾਂ ਹੀ ਰੇਹੜੀਆਂ ਲਗਵਾਉਣੀਆਂ, ਜੋ ਕਿ ਅਸੀਂ ਮਾਰਕੀਟ ਵਾਲੇ ਨਹੀਂ ਬਿਲਕੁਲ ਨਹੀਂ ਚਾਹੁੰਦੇ। ਹੁਣ ਅਸੀਂ ਇਸ ਮਾਰਕੀਟ ਸਾਰਿਆਂ ਨੇ ਇਹ ਪਲਾਨ ਕੀਤਾ ਹੈ ਕਿ ਅਸੀਂ ਆਪਣੀਆਂ ਦੁਕਾਨਾਂ ਬੰਦ ਕਰਕੇ ਚਾਬੀਆਂ ਅਸੀਂ ਕਮਿਸ਼ਨਰ ਦਫ਼ਤਰ ਦੇ ਦੇਣੀਆਂ ਜੀ, ਬਿਲਕੁਲ।
ਸਰ, ਕਿੰਨਾ ਟਾਈਮ ਹੋ ਗਿਆ ਸਾਰਾ ਚੱਲਦੇ ਹੋਏ?
ਇਹ ਚੱਲਦੇ ਨੂੰ ਚਾਰ ਤੋਂ ਪੰਜ ਸਾਲ ਹੋ ਗਏ ਕਾਫੀ, ਪਰ ਇਹ ਕਿ ਹਮੇਸ਼ਾ ਇਹ ਇਹ ਨਜਾਇਜ਼ ਹੀ ਹੁੰਦਾ ਰਿਹਾ। ਅਸੀਂ ਪ੍ਰਾਪਰਟੀ ਟੈਕਸ ਵੀ ਦੇ ਰਹੇ ਹਾਂ, ਅਸੀਂ ਇਨਕਮ ਟੈਕਸ ਵੀ ਦੇ ਰਹੇ ਹਾਂ, ਅਸੀਂ ਜੀਐਸਟੀ ਵੀ ਦੇ ਰਹੇ ਹਾਂ, ਪਰ ਇਸ ਸਾਰਾ ਕੁਝ ਦੇਣ ਦੇ ਬਾਵਜੂਦ ਵੀ ਸਾਨੂੰ ਪ੍ਰਸ਼ਾਸਨ ਵੱਲੋਂ ਕੋਈ ਸਹਾਇਤਾ ਨਹੀਂ ਮਿਲਦੀ। ਪਰ ਹਾਰ ਕੇ ਸਾਨੂੰ ਇਹ ਕਦਮ ਚੁੱਕਣਾ ਪੈਂਦਾ ਕਿ ਅਸੀਂ ਆਪਣੀਆਂ ਮਾਰਕੀਟ ਦੀਆਂ ਦੁਕਾਨਾਂ ਬੰਦ ਕਰਕੇ ਚਾਬੀਆਂ ਅਸੀਂ ਸਾਰੇ ਕਮਿਸ਼ਨਰ ਦਫ਼ਤਰ ਦੇ ਫੜਾ ਦੇਣੀਆਂ। ਹੁਣ ਉਹ ਦੇਖਣਗੇ ਕਿ ਉਹਨਾਂ ਨੇ ਰੇਹੜੀਆਂ ਚਲਾਉਣੀਆਂ ਜਾਂ ਦੁਕਾਨਦਾਰਾਂ ਨੂੰ ਚਲਾਉਣਾ।
ਤਾਂ ਅਸੀਂ ਹੋਰ ਵੀ ਲੋਕਾਂ ਨਾਲ ਗੱਲਬਾਤ ਕਰਾਂਗੇ। ਸਰ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਕੁਛ ਨਹੀਂ ਕਹਿਣਾ ਚਾਹੁੰਦਾ।
ਸਰ ਸਰ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਇਸ ਮੁੱਦੇ ਤੇ?
ਬੋਲੋ ਯਾਰ, ਜਿਹਨੇ ਬੋਲਣਾ।
ਦੇਖੋ ਜੀ, ਫਸਟ ਆਫ ਆਲ ਤੇ ਮਾਰਕੀਟ ਕਿੱਡੀ ਸਾਫ਼ ਸੁਥਰੀ ਲੱਗ ਰਹੀ ਹੈ, ਤੇ ਜਦੋਂ ਵੀ ਇਹ ਰੇਹੜੀਆਂ ਲੱਗ ਜਾਂਦੀਆਂ, ਕਿੰਨਾ ਗੰਦ ਪਾਉਂਦਾ ਹੈ, ਠੀਕ ਹੈ। ਆਹ ਵੇਖੋ, ਆਹ ਕੱਲ੍ਹ ਰਾਤ ਨੂੰ ਰੇਹੜੀਆਂ ਲਾਈਆਂ ਤੇ ਇੰਨਾ ਵੇਖੋ ਗੰਦ ਪਾਇਆ ਹੋਇਆ। ਤੇ ਜਦ ਕਿ ਇਹ ਗ੍ਰੀਨ ਬੈਲਟ ਹੈ, ਜਿੱਥੇ ਬੂਟੇ ਲੱਗਣੇ ਚਾਹੀਦੇ ਆ, ਉੱਥੇ ਤੁਸੀਂ ਰੇਹੜੀਆਂ ਲਵਾਈਆਂ। ਜਿੱਥੇ ਪਾਰਕਿੰਗ ਹੋਣੀ ਚਾਹੀਦੀ, ਉੱਥੇ ਰੇਹੜੀਆਂ ਲਵਾਉਣੀਆਂ, ਠੀਕ ਹੈ। ਸਾਡੀਆਂ ਦੁਕਾਨਾਂ ਦੇ ਅੰਦਰ ਕੋਈ, ਰੈਸਟੋਰੈਂਟ ਦੇ ਅੰਦਰ ਕੋਈ ਆਉਂਦਾ ਹੀ ਨਹੀਂ, ਕੁਝ ਖਾਂਦੇ ਹੀ ਨਹੀਂ। ਜੇ ਲਾਉਂਦੇ ਆ ਤੇ ਕਾਰ ਇੱਥੇ ਪਾਰਕਿੰਗ ਕਰਦੇ ਆ, ਜਦ ਕਿ ਪਾਰਕਿੰਗ ਉੱਥੇ। ਜੇ ਉਹਨਾਂ ਨੂੰ ਕਹੀਏ, ਉਹ ਸਰ ਕਹਿੰਦੇ ਕਿ ਰੇਹੜੀਆਂ ਲੱਗੀਆਂ, ਆਪਾਂ ਕੀ ਕਰੀਏ ਦੱਸੋ। ਤੇ ਨਾ ਹੀ ਜਿਹੜੇ ਸਾਡੇ ਕਸਟਮਰ ਇੰਨੇ ਸੈਟਿਸਫਾਈ ਹੁੰਦੇ ਆ ਕਿ ਇੰਨਾ ਕੁ ਗੰਦ ਪੈਂਦਾ ਹੈ ਦੋ ਰਾਤ ਨੂੰ ਇੱਥੇ ਸ਼ਰਾਬਾਂ ਪਿਆ ਕੇ, ਠੀਕ ਹੈ, ਚਿਕਨ ਖਵਾ ਕੇ, ਤੇ ਇਹ ਇੱਥੇ ਲੜਾਈ ਝਗੜਾ ਕਰਦੇ ਨੇ। ਇੱਥੇ ਅ, ਜਿਹੜੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਹੈ, ਸਟੂਡੈਂਟ ਆਉਂਦੇ ਨੇ, ਉਹਨਾਂ ਨੂੰ ਇਹ ਚੀਜ਼ਾਂ ਦਾ ਸਾਹਮਣਾ ਕਰਨਾ ਪੈਂਦਾ ਹੈ।
ਗਰਲਸ ਨੇ, ਬੁਆਏਜ਼ ਨੇ, ਉਹਨਾਂ ਦਾ ਬੈਡ ਇਫੈਕਟ ਪੈਂਦਾ ਉਹਨਾਂ ਨੂੰ। ਤਾਂ ਸੋ ਇਸ ਕਰਕੇ ਇਹ ਕਮਿਸ਼ਨਰ ਸਾਹਿਬ ਨੂੰ ਆਪ ਚਾਹੀਦਾ ਹੈ ਕਿ ਜਿੱਥੇ ਯੂਨੀਵਰਸਿਟੀ ਜਾਂ ਖਾਲਸਾ ਕਾਲਜ ਹੈ, ਉੱਥੇ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਜਦ ਕਿ ਪੜ੍ਹੇ ਲਿਖੇ ਦੇ ਵਿੱਚ ਬੜਾ ਅੰਤਰ ਹੁੰਦਾ ਹੈ ਤੇ ਇੱਕ ਦੂਸਰੇ ਰੇਹੜੀਆਂ ਵਾਲਿਆਂ ਦੇ ਵਿੱਚ। ਪ੍ਰਵਾਸੀ ਜਿਹੜੇ ਆ ਜ਼ਿਆਦਾ ਖਰਾਬ ਕਰਦੇ ਨੇ। ਦਸ ਦਸ ਵੀਹ ਰੁਪਏ ਦੀ ਚੀਜ਼ ਹੈ, ਤੁਹਾਨੂੰ ਕੀ ਦੇਣਗੇ ਦੱਸੋ ਮੈਨੂੰ? ਸਾਫ਼ ਸਫਾਈ ਹੈਗੀ ਇਹਨਾਂ ਵਿੱਚ? ਤੁਸੀਂ ਇੱਕ ਵਾਰੀ ਜੂਸ ਪੀ ਲਓ, ਦੂਜੀ ਵਾਰੀ ਤੁਸੀਂ ਉਲਟੀਆਂ ਕਰਨੀਆਂ, ਠੀਕ ਹੈ। ਕੋਈ ਵੀ ਚੀਜ਼ ਇਹਦੇ ਵਿੱਚ ਦੱਸੋ ਕਿ ਲੀਗਲ ਹੈਗੀ ਹੈ? ਠੀਕ ਹੈ, ਇਹਦੇ ਵਿੱਚ ਕੋਈ ਚੀਜ਼ ਇਹੋ ਇਹੋ ਜਿਹੀ ਹੈਗੀ ਕਿ ਲੀਗਲ ਹੈਗੀ? ਆਪਾਂ ਆਪਣੀ ਆਪਣੀ ਜਿਹੜੀ ਮੰਗ ਹੈ ਇਹੋ ਹੀ ਆ ਕਿ ਸਾਡੇ ਹੱਕ ਆ ਜਿਹੜੇ ਆਪਾਂ ਇੰਨਾ ਇੰਨਾ ਕਿਰਾਇਆ ਦੇ ਰਹੇ ਆ, ਸਾਰੇ ਇੰਨੇ ਖੱਜਲ ਖਰਾਬ ਹੋ ਰਹੇ ਆ, ਇੰਨੀ ਮੁਸ਼ੱਕਤ ਕਰ ਰਹੇ ਨੇ, ਤੇ ਉਹ ਕੌਣ ਜ਼ਿੰਮੇਵਾਰ ਇਹਦਾ ਦੱਸੋ? ਕਮਿਸ਼ਨਰ ਸਾਹਿਬ, ਉਹ ਉਹਨਾਂ ਦਾ ਨਾਮ ਲੈਂਦੇ ਆ।
ਸਰ, ਜਿਹੜੀਆਂ ਰੇਹੜੀਆਂ ਹਟਾਈਆਂ ਗਈਆਂ ਤੇ ਕਮਿਸ਼ਨਰ ਨੂੰ ਤੁਸੀਂ ਕਾਲ ਕੀਤਾ?
ਮੈਡਮ, ਉਹਨਾਂ ਨੂੰ ਕਾਲ ਨਹੀਂ ਕੀਤਾ। ਉਹਨਾਂ ਨੂੰ ਆਪਾਂ ਇੱਕ ਲਿਖਤੀ ਮਤਾ ਪਾਸ ਕਰਕੇ ਥੋੜ੍ਹੇ ਦਿਨ ਪਹਿਲਾਂ ਵੀਡੀਓ ਵੀ ਆਪਾਂ ਭੇਜੀ ਹੈ। ਕਮਿਸ਼ਨਰ ਨੂੰ ਆਪਾਂ ਚਲੋ ਕਿਉਂ ਫੋਨ ਕਰੀਏ ਜਦੋਂ ਕੋਈ ਸਾਡੀਆਂ ਦੁਕਾਨਾਂ ਵਾ? ਕਮਿਸ਼ਨਰ ਨੂੰ ਇਹ ਫੋਨ ਕਰਨ, ਇਹ ਅਨਲੀਗਲ ਕੰਮ ਕਰਨ ਦੇ, ਆਪਾਂ ਕਿਉਂ ਫੋਨ ਕਰੀਏ ਦੱਸੋ ਮੈਨੂੰ ਤੁਸੀਂ? ਕਮਿਸ਼ਨਰ ਦਾ ਕੀ ਰੋਲ ਆ? ਕਮਿਸ਼ਨਰ ਦਾ ਸਾਡਾ ਕੀ ਰੋਲ ਹੈ? ਉਹ ਜਦੋਂ ਇਹ ਜਾਣਗੇ, ਉਸ ਤੋਂ ਬਾਅਦ ਆਪਾਂ ਜਾਵਾਂਗੇ। ਆਪਾਂ ਤੇ ਆਪਣੀਆਂ ਦੁਕਾਨਾਂ ਦੇ ਅੱਗੇ ਰੇਹੜੀਆਂ ਨਹੀਂ ਲੱਗਣ ਦੇਣੀਆਂ। ਜਾਂ ਤਾਂ ਕਮਿਸ਼ਨਰ ਸਾਹਿਬ ਸਾਨੂੰ ਕਹਿ ਦੇਣ, ਮਾਨਯੋਗ ਕਮਿਸ਼ਨਰ ਸਾਹਿਬ ਕਹਿ ਦੇਣ ਕਿ ਇੱਥੇ ਰੇਹੜੀਆਂ ਲਾ ਦੇਣ, ਹੈਗਾ ਕੁਝ ਲੀਗਲ?
ਅੱਜ ਦੇ ਜੋ ਹਾਲਾਤ ਆ,
ਇਹ ਗ੍ਰੀਨ ਬੈਲਟ ਹੈ ਜਦ ਕਿ
ਸਾਰੀਆਂ ਰੇਹੜੀਆਂ ਉਹਨਾਂ ਦੀਆਂ ਚੁੱਕ ਕੇ ਸਾਈਡ ਤੇ ਕੀਤੀਆਂ। ਅਸੀਂ ਉਹਨਾਂ ਨੂੰ ਟਾਈਮ ਦਿੱਤਾ ਸੀ ਕਿ ਤੁਹਾਨੂੰ ਟਾਈਮ ਦਿੱਤਾ ਜਾਂਦਾ, ਤੁਸੀਂ ਆਪਣੀਆਂ ਰੇਹੜੀਆਂ ਇੱਥੋਂ ਲੈ ਕੇ ਚਲੇ ਜਾਓ, ਪਰ ਉਹ ਬਦਮਾਸ਼ੀ ਕਰ ਰਹੇ ਆ, ਜੋ ਕਿ ਹਾਲਾਤ ਹੁਣ ਇਦਾਂ ਦੇ ਬਣ ਚੁੱਕੇ, ਉਹ ਗਲ ਪੈਣ ਤੱਕ ਜਾ ਰਹੇ ਆ। ਪਰ ਜੋ ਅਸੀਂ ਬਿਲਕੁਲ ਨਹੀਂ ਚਾਹੁੰਦੇ। ਅਸੀਂ ਜੋ ਵੀ ਚਾਹੁੰਦੇ ਆ, ਅਸੀਂ ਚਾਹੁੰਦੇ ਆ ਕਿ ਜੋ ਵੀ ਕੰਮ ਹੋਵੇ ਕਾਨੂੰਨ ਦੇ ਤਰੀਕੇ ਨਾਲ ਹੋਵੇ, ਪਰ ਉਹ ਕਾਨੂੰਨ ਤੋਂ ਬਾਹਰ ਜਾ ਕੇ ਹੁਣ ਤੇ ਹਾਲਾਤ ਇਦਾਂ ਦੇ ਬਣ ਕੇ ਕੋਈ ਗਲ ਵੀ ਪੈ ਚੁੱਕੇ ਆ, ਇੱਕ ਹਫ਼ਤਾ ਪਹਿਲੇ ਗਲ ਪੈ ਵੀ ਚੁੱਕੇ ਨੇ, ਉਹ ਸਾਰੀ ਮਾਰਕੀਟ ਦੇ ਵਿੱਚ ਪਏ ਨੇ।
ਬਾਕੀ ਅਸੀਂ ਰਜਿਸਟਰੀਆਂ ਕਰਾਈਆਂ ਵੀ ਸਾਰੇ ਨਜਾਇਜ਼ ਕਬਜ਼ੇ ਹਟਾਏ ਜਾਣ ਇੱਥੋਂ, ਠੀਕ ਹੈ। ਨਜਾਇਜ਼ ਕਬਜ਼ਿਆਂ ਦੇ ਇਹ ਆ ਵੀ ਅਸੀਂ ਇੰਨੇ ਪੈਸੇ ਖਰਚ ਕੇ ਕਿਰਾਇਆ ਦੇ ਕੇ ਬੈਠੇ ਆ, ਜੇ ਸਾਨੂੰ ਸਰਕਾਰ ਨੇ ਇੱਧਰ ਹੀ ਅਲਾਟਮੈਂਟ ਕਰਨੀ ਤੇ ਅਸੀਂ ਘਰ ਛੱਡ ਕੇ ਇੱਧਰ ਆ ਕੇ ਬਹਿ ਜਾਂਦੇ, ਸਾਰੇ ਜਣੇ ਇੱਥੇ ਘਰ ਪਾ ਲੈਂਦੇ ਨਜਾਇਜ਼ ਕਬਜ਼ਿਆਂ 'ਚ।
ਆਪਾਂ ਲੱਖ ਲੱਖ ਰੁਪਈਆ ਰੈਂਟ ਦੇ।
ਇਹ ਸਾਰਾ ਕੁਝ ਸਾਨੂੰ ਦਿਖਾਉਣਾ ਪੈਂਦਾ ਪਿਆ ਸਾਡੇ ਕੋਲ ਵੀਡੀਓ।
ਸਰ, ਇੰਨੇ ਟਾਈਮ ਤੋਂ ਰੇਹੜੀਆਂ ਲੱਗੀਆਂ ਹੋਈਆਂ ਤੇ ਇਲੀਗਲ ਸੀ?
ਮੈਡਮ, ਇਹ ਜਿਹੜੀਆਂ ਰੇਹੜੀਆਂ ਨਾ, ਮੈਂ ਤੁਹਾਨੂੰ ਦੱਸਦਾ, ਇਹ ਸਾਰੀਆਂ ਇਲੀਗਲ ਆ। ਬੜੀ ਵਾਰੀ ਕਿਹਾ, ਆਹ ਜਿਹੜੀ ਮਾਰਕੀਟ 'ਚ ਨਾ ਇੱਥੇ ਥੋੜ੍ਹਾ ਜਿਹਾ ਇਲਾਕਾ ਜਿਹੜਾ ਨਾ ਕਬੀਰ ਪਾਰਕ, ਥੋੜ੍ਹਾ ਜਿਹਾ ਨੀਵਾਂ ਵਾ। ਜਿੰਨੀਆਂ ਇੱਥੇ ਚੈਂਬਰ ਬਣੇ ਹੋਏ ਆ, ਚੈਂਬਰਾਂ ਨੂੰ ਇਹਨਾਂ ਨੇ ਜਾਮ ਕਰਤਾ ਹੋਇਆ ਵਾ ਤੇ ਸਾਰੇ ਚੈਂਬਰਾਂ ਜਦੋਂ ਮਾੜਾ ਜਿਹਾ ਵੀ ਮੀਂਹ ਪੈਂਦਾ ਨਾ ਤੇ ਇੱਥੇ ਪੂਰਾ ਪਾਣੀ ਜਿਹੜਾ ਵਾ, ਦੁਕਾਨਾਂ ਸਾਡੇ ਇੱਥੇ ਕੋਈ ਵੀ ਬੰਦਾ ਨਹੀਂ ਆ ਕੇ ਰਾਜੀ ਹੈਗਾ, ਕਿਉਂਕਿ ਇਹਦੇ ਬਣ ਜਾਂਦਾ ਕੂੜੇ ਦਾ ਡੰਪ ਇੱਕ ਹਿਸਾਬ ਦਾ। ਦੂਸਰੇ ਨੰਬਰ ਦੇ ਉੱਤੇ ਜੇ ਇਹ ਰੇਹੜੀਆਂ ਵਾਲੇ ਇੰਨੇ ਹੀ ਹੈਗੇ ਆ ਨੀਡੀ ਆ, ਕਹਿੰਦੇ ਜੀ ਗਰੀਬ ਆ ਆਪਾਂ, ਤੇ ਗਰੀਬ ਦਸ ਦਿਨ ਤੁਸੀਂ ਆਪ ਸਿਆਣੇ ਬਿਆਣੇ ਹੋ ਆਪਣਾ ਸਰਵਾਈਵ ਕਰ ਸਕਦਾ? ਅਸੀਂ ਦਸ ਦਿਨ ਤੋਂ ਇਹਨਾਂ ਦੀਆਂ ਲੱਗੀਆਂ। ਦੂਸਰੇ ਨੰਬਰ ਦੇ ਉੱਤੇ ਜਿੰਨਾ ਗਲਤ ਕੰਮ ਹੁੰਦਾ ਪਿਆ ਵਾ, ਸ਼ਰੇਆਮ ਅਸੀਂ ਕਹਿੰਦੇ ਆ ਇਹ ਰੇਹੜੀਆਂ ਵਾਲਿਆਂ ਦਾ ਹੱਥ ਆ ਵਿੱਚ। ਜਿੰਨੀਆਂ ਕੁੜੀਆਂ ਦੇ ਨੰਬਰ ਜੋ ਇੱਥੇ ਆਪਣਾ ਮਤਲਬ ਕਿ ਨਸ਼ੇ ਦਾ ਕਾਰੋਬਾਰ ਜੋ ਇਹ ਸਾਰਾ ਕਰਦੇ ਪਏ ਆ, ਇੱਕ ਇੱਕ ਭਈਏ ਨੇ ਚਾਰ ਚਾਰ ਨੋਵਾ ਗੱਡੀਆਂ ਰੱਖੀਆਂ ਹੋਈਆਂ ਵਾ। ਹੈਰਾਨੀ ਵਾਲੀ ਵੇਖੋ ਗੱਲ, ਪੰਜਾਬੀਆਂ ਨੂੰ ਕੰਮ ਨਹੀਂ ਲੱਭਦੇ ਪਏ, ਇਹ ਭਈਏ ਆਪਣਾ ਕੰਮ ਕਰਦੇ ਪਏ ਆ। ਦੂਸਰੇ ਨੰਬਰ ਤੇ ਮੈਂ ਤੁਹਾਨੂੰ ਦੱਸਦਾ ਭਈਏ ਦਿਹਾੜੀ ਕਿੰਨੀ ਪਾਉਂਦੇ ਪਏ ਆ। ਭਈਏ ਕੀ ਕਰਦੇ ਆ, ਕੁੜੀਆਂ ਦੇ ਨੰਬਰ ਜਿਹੜੇ ਆ ਮੁੰਡਿਆਂ ਨੂੰ ਸਪਲਾਈ ਕਰਦੇ ਪਏ, ਜਿਹੜੇ ਇੱਥੇ ਆਉਂਦੇ ਆ ਸ਼ਾਮ ਨੂੰ, ਜਿਹੜੇ ਰੋਡ ਰੋਮੀਓਜ਼ ਆਉਂਦੇ ਆ, ਮੁੰਡਿਆਂ ਦੇ ਨੰਬਰ ਕੁੜੀਆਂ ਨੂੰ ਦਿੰਦੇ ਆ, ਉਹਦੇ 'ਚ ਕਮਿਸ਼ਨ ਲੈਂਦੇ ਪਏ ਆ। ਇੱਕ ਇੱਕ ਰੇਹੜੀ ਵਾਲਾ ਘੱਟੋ ਘੱਟ ਪੰਜਾਹ ਪੰਜਾਹ ਹਜ਼ਾਰ, ਸੱਠ ਸੱਠ ਹਜ਼ਾਰ ਰੁਪਈਆ ਉੱਤੋਂ ਕਮਾਈ ਕਰਾਉਂਦੇ ਆ ਬਿਨਾਂ ਜੀ ਐਸ ਟੀ ਤੋਂ। ਅਸੀਂ ਦੁਕਾਨਾਂ ਵਾਲੇ ਆਪਣਾ ਸਾਰਾ ਦਿਨ ਤੇ ਖੋਲ ਕੇ ਬਿੱਲ ਵੀ ਭਰ ਕੇ ਤੇ ਸਾਡੇ ਕੋਲ ਗਾਹਕ ਵੀ ਓਨਾ ਨਹੀਂ ਹੁੰਦਾ ਜਿੰਨਾ ਇਹ ਭਈਆਂ ਦੇ ਕੋਲ ਗਾਹਕ ਹੁੰਦਿਆ ਵਾ।
ਤਾਂ ਸੁਣੀ ਤੁਸੀਂ ਦੁਕਾਨ ਵਾਲਿਆਂ ਦੀ ਪ੍ਰੋਬਲਮ ਕੀ ਹੈ। ਯੂਟੀ ਮਾਰਕੀਟ ਦੇ ਵਿੱਚ ਚੱਲ ਰਹੇ ਇੰਨੇ ਦਿਨਾਂ ਤੋਂ ਇਸ ਮੁੱਦੇ ਨੂੰ ਲੈ ਕੇ ਸਾਰੀ ਦੁਕਾਨ ਵਾਲੇ ਇਕੱਠੇ ਹੋ ਕੇ, ਅਲੱਗ ਰੇਹੜੀ ਵਾਲੇ ਇਕੱਠੇ ਹੋ ਕੇ ਉਹਨਾਂ ਨੇ ਆਪਸ ਦੇ ਵਿੱਚ ਕੀਤਾ ਕਿ ਅ, ਦੁਕਾਨਾਂ ਵਾਲਿਆਂ ਨੇ ਕਿਹਾ ਰੇਹੜੀਆਂ ਨਹੀਂ ਲਗਾਉਣੀਆਂ ਚਾਹੀਦੀਆਂ ਇੱਥੇ। ਰੇਹੜੀਆਂ ਕਰ ਲਗਾਉਣ ਕਰਕੇ ਇੱਥੇ ਕਿੰਨਾ ਹੀ ਨੁਕਸਾਨ ਹੋ ਰਿਹਾ ਹੈ ਉਹਨਾਂ ਦਾ। ਉਹਨਾਂ ਨੇ ਆਪਣੇ ਅ, ਸਾਂਝਾ ਕੀਤਾ ਕਿ ਕਿੰਨਾ ਉਹਨਾਂ ਦੇ ਨੁਕਸਾਨ ਹੋ ਰਿਹਾ ਹੈ ਇੱਥੇ। ਤਾਂ ਤੁਸੀਂ ਦੇਖ ਸਕਦੇ ਹੋ, ਅਸੀਂ ਰੇਹੜੀਆਂ ਵਾਲਿਆਂ ਨਾਲ ਵੀ ਗੱਲਬਾਤ ਕਰਾਂਗੇ ਤੇ ਤੁਹਾਨੂੰ ਦੱਸਾਂਗੇ ਕਿ ਉਹਨਾਂ ਦੀ ਕੀ ਪ੍ਰੋਬਲਮ ਹੈ।
ਮੈਡਮ ਜੀ, ਗਰੀਬ ਬੰਦੇ ਨਾਲ ਧੱਕਾ ਸ਼ੁਰੂ ਤੋਂ ਹੁੰਦਾ ਪਿਆ, ਹੁਣ ਹੋਰ ਹੋ ਰਿਹਾ, ਕੀ ਕਰ ਸਕਦੇ ਆ? ਇਹ ਪ੍ਰਸ਼ਾਸਨ ਦੇ ਗਾੜੀ ਵੱਡੇ ਲੋਕਾਂ ਦੀ ਚੱਲਦੀ, ਮਾੜੇ ਬੰਦੇ ਦੀ ਕਦੀ ਨਹੀਂ ਚੱਲਦੀ। ਇਹ ਇਹ ਗੱਲ ਪੱਕੀ ਆ। ਜਿੰਨਾ ਇਹ ਮੈਡਮ ਜੀ ਦਸ ਬਾਰਾਂ ਦਿਨ ਹੋ ਗਏ ਅੱਜ।
ਸਰ, ਕਿੰਨੇ ਕਿੰਨੇ ਦਿਨ ਤੋਂ ਚੱਲ ਰਿਹਾ ਹੈ ਸਾਰਾ ਮੁੱਦਾ?
ਕਿੱਥੋਂ ਚੋਰੀਆਂ ਕਰੀਏ ਫਿਰ? ਕੰਮ ਕਰਦੇ ਪਏ, ਕੰਮ ਨਹੀਂ ਕਰਨ ਦਿੰਦੇ, ਕੀ ਕਰ ਸਕਦੇ ਹੋ ਤੁਸੀਂ ਦੱਸੋ ਫਿਰ? ਇਹੋ ਹੀ ਕਰਾਂਗੇ ਫਿਰ।
ਤਾਂ ਤੁਸੀਂ ਕੀ ਚਾਹੁੰਦੇ ਹੋ ਪ੍ਰਸ਼ਾਸਨ?
ਮੈਡਮ, ਅਸੀਂ ਤੇ ਇਹਨਾਂ ਨੂੰ ਹੱਲ ਕਹਿੰਦੇ ਵੀ ਚਲੋ ਆਹ ਜਿਹੜਾ ਬੰਦਾ ਗਲਤ ਆ ਉਹਨੂੰ ਗਲਤ ਕੀਤਾ ਜਾਵੇ, ਜਿਹੜਾ ਸਹੀ ਆ ਉਹਦਾ ਕਾਊਂਟਰ ਲੱਗਣ ਦਿੱਤਾ ਜਾਵੇ। ਕਿੰਨੇ ਹੁਣ ਆਰ ਕੇ ਭਾਈ ਦਾ ਮੋਢਾ ਟੁੱਟ ਗਿਆ ਆ, ਚਾਂਪਾਂ ਵਾਲਾ ਕਾਊਂਟਰ ਤੇ ਵੇਖੋ ਕੀ ਹਾਲ ਕੀਤਾ, ਉਹਦਾ ਮੋਢਾ ਟੁੱਟ ਗਿਆ। ਕੀ ਕਰ ਸਕਦੇ ਮੈਡਮ ਜੀ ਇਹ?
ਤਾਂ ਕੀ ਕਹਿਣਾ ਚਾਹੋਗੇ ਤੁਸੀਂ ਇਹ ਪੂਰੇ?
ਮੈਡਮ ਜੀ, ਅਸੀਂ ਤੇ ਇਹੋ ਹੀ ਕਹਿੰਦੇ ਵੀ ਸਾਡੇ ਕਾਊਂਟਰ ਲਵਾਏ ਜਾਣ, ਮੇਰੀ ਪ੍ਰਸ਼ਾਸਨ ਗਾੜੀ ਇਹੋ ਹੀ ਮੰਗ ਆ।
ਤਾਂ ਤੁਸੀਂ ਰੇਹੜੀਆਂ ਦੇਖ ਸਕਦੇ ਹੋ, ਕਿਹਾ ਜਾ ਰਿਹਾ ਹੈ ਕਿ ਸਵੇਰ ਸਵੇਰ ਆ ਕੇ ਇੱਥੇ ਦੁਕਾਨਾਂ ਵਾਲਿਆਂ ਨੇ ਇਹਨਾਂ ਦੀਆਂ ਰੇਹੜੀਆਂ ਚੱਕ ਕੇ ਸੁੱਟ ਦਿੱਤੀਆਂ ਨੇ। ਤੇ ਅਸੀਂ ਹੋਰ ਵੀ ਲੋਕਾਂ ਨਾਲ ਗੱਲਬਾਤ ਕਰਾਂਗੇ। ਸਰ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਇਹੋ ਹੀ ਕਹਿੰਦੇ ਆ ਜੀ, ਗਰੀਬ ਬੰਦੇ ਆ, ਆਪਣੀ ਮਿਹਨਤ ਕਰਕੇ ਰੋਟੀ ਖਾ ਰਹੇ ਆ ਤੇ ਇਹਨਾਂ ਨੂੰ ਚਲੋ ਆਪਣੀ ਰੋਟੀ ਖਾਣ ਦਿੱਤੀ ਜਾਵੇ। ਜੇ ਇਹਨਾਂ ਦੀ ਰੋਟੀ ਬੰਦ ਹੋ ਜਾਏਗੀ ਤੇ ਵਿਚਾਰੇ ਕੀ ਕਰਨਗੇ ਫਿਰ? ਇਹ ਮਿਹਨਤ ਕਰਦੇ ਰਾਤ ਦਸ ਵਜੇ ਤੱਕ, ਗਿਆਰਾਂ ਵਜੇ ਤੱਕ, ਇੰਨੀ ਗਰਮੀ ਵੇਖੋ ਪੈ ਰਹੀ, ਗਰਮੀ ਦੇ ਵਿੱਚ ਕਿੰਨੀ ਮਿਹਨਤ ਕਰਕੇ ਆਪਣੇ ਬੱਚਿਆਂ ਨੂੰ ਪਾਲਦੇ ਪਏ ਆ। ਇਹ ਮਾਰਕੀਟ ਵਾਲੇ ਆਏ, ਚਲੋ ਇਹ ਲੱਖਾਂਪਤੀ ਜਿੱਦਾਂ ਮਰਜ਼ੀ ਵੀ ਆ, ਇਹ ਆਪਣੀ ਜਗ੍ਹਾ ਤੇ ਸਹੀ ਆ, ਬਾਕੀ ਰੇਹੜੀਆਂ ਵਾਲੇ ਇਹ ਵੀ ਆਪਣੀ ਜਗ੍ਹਾ ਤੇ ਸਹੀ ਆ। ਜੇ ਤੇ ਕੋਈ ਇਹਨਾਂ ਨੂੰ ਕੋਈ ਇਹਨਾਂ ਦਾ ਗੱਲ ਲਾਮਾ ਜਾਂ ਕੋਈ ਕੰਪਲੇਂਟ ਆ, ਫਿਰ ਉਹ ਕਹਿ ਸਕਦੇ ਆ ਵੀ।
ਸਰ, ਜਿਵੇਂ ਦੁਕਾਨਾਂ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਹੈ ਇੱਥੇ ਕੂੜਾ ਬੜਾ ਹੋ ਜਾਂਦਾ ਹੈ ਰੇਹੜੀਆਂ ਵੱਲੋਂ।
ਮੈਡਮ ਜੀ, ਸਾਡੇ ਵੱਲੋਂ ਹਰ ਰੇਹੜੀ ਤੇ ਗੜੀ ਡਸਟਬਿਨ ਲੱਗਾ, ਜੰਬੋ ਡਸਟਬਿਨ ਲੱਗੇ ਆ, ਤੁਸੀਂ ਚੈੱਕ ਕਰ ਸਕਦੇ ਹੋ ਜਦੋਂ ਮਰਜ਼ੀ ਆ ਕੇ। ਅਸੀਂ ਪ੍ਰਸ਼ਾਸਨ ਤੋਂ ਗਲਤ ਨਹੀਂ ਹੋ ਸਕਦੇ ਵੀ। ਸਾਡੇ ਕੋਲ ਸਰਟੀਫਿਕੇਟ ਆ ਸਾਰੇ, ਪੰਜ ਸਾਲ ਹੋ ਗਏ, ਸੱਤ ਸਾਲ ਹੋ ਗਏ ਕਿਸੇ ਨੂੰ, ਦਸ ਦਸ ਸਾਲ ਹੋ ਗਏ ਇੱਥੇ ਲੱਗਿਆ ਨੂੰ ਕਾਊਂਟਰਾਂ ਨੂੰ। ਤੇ ਹੁਣ ਮੈਡਮ ਕਹਿੰਦੇ ਕਾਊਂਟਰ ਚੁੱਕ ਲਓ, ਕਿੱਦਾਂ ਚੁੱਕ ਲਈਏ ਵੀ? ਸਾਰਾ ਗਾਹਕ ਇੱਥੇ ਸਾਡਾ ਸੈੱਟ ਹੋਇਆ ਆ।
ਸਰ, ਸੁੱਟੇ ਕਿੰਨੇ?
ਆ ਸੁੱਟੇ ਮੈਡਮ ਦੁਕਾਨਦਾਰਾਂ ਨੇ ਸੁੱਟੇ ਹੁਣ ਸਾਰੇ ਚੁੱਕ ਕੇ। ਆ ਨੁਕਸਾਨ ਹੋਇਆ ਵੇਖੋ, ਦਸ ਦਸ ਪੰਦਰਾਂ ਪੰਦਰਾਂ ਹਜ਼ਾਰ ਦਾ ਨੁਕਸਾਨ ਹੋਇਆ ਕਾਊਂਟਰਾਂ ਦਾ। ਕੀ ਹਾਲ?
ਸਰ, ਦੱਸਿਆ ਜਾ ਰਿਹਾ ਹੈ ਰਾਤੀ ਕੋਈ ਗੁੰਡਾਗਰਦੀ ਹੋਈ ਹੈ, ਉਹਦਾ ਕੀ ਕਹਿਣਾ ਚਾਹੋਗੇ?
ਮੈਡਮ ਜੀ, ਕੋਈ ਗੁੰਡਾਗਰਦੀ ਨਹੀਂ ਹੋਈ। ਜੇ ਇਹਨਾਂ ਕੋਈ ਗੁੰਡਾਗਰਦੀ ਹੋਈ ਤੇ ਵੀਡੀਓ ਵਿਖਾ ਦੇਣ। ਜੇ ਇਹਨਾਂ ਕੋਲ ਕੋਈ ਸਬੂਤ ਆ ਸਾਡੇ ਖਿਲਾਫ ਗੁੰਡਾਗਰਦੀ ਹੋਈ ਤੇ ਵੀਡੀਓ ਵਿਖਾ ਦੇਣ ਸਾਨੂੰ।
ਸਰ, ਬਟ ਉਹ ਤੇ ਕਹਿ ਰਹੇ ਆ ਕਿ ਰਾਤ ਨੂੰ ਇੱਥੇ ਅ, ਸਾਰੇ ਰੇਹੜੀਆਂ ਵਾਲੇ ਮਿਲ ਕੇ ਸਾਨੂੰ ਧਮਕੀ ਦਿੰਦੇ ਆ।
ਮੈਡਮ, ਧਮਕੀ ਇਹਨਾਂ ਨੇ ਦਿੱਤੀ, ਆਪਾਂ ਕਾਹਦੀ ਧਮਕੀ ਦੇਣੀ? ਸਾਡੇ ਪੱਲੇ ਨਹੀਂ ਕੁਛ ਹੈਗਾ ਧਮਕੀ ਦੇ, ਅਸੀਂ ਕਿਉਂ ਧਮਕੀ ਦੇਵਾਂਗੇ ਇਹਨਾਂ ਨੂੰ? ਅਸੀਂ ਕੰਮ ਕਰਨਾ ਮੈਡਮ ਜੀ, ਧਮਕੀ ਕਿਉਂ ਦੇਵਾਂਗੇ ਇਹਨਾਂ ਨੂੰ?
ਸਰ, ਧਰਨਾ ਕਿਉਂ ਲਗਾਇਆ ਗਿਆ ਹੈ?
ਉਹ ਮੈਡਮ, ਸਾਡੀ ਰੇਹੜੀ ਮਾਰਕੀਟ 'ਚ ਅਸੀਂ ਰਾਤੀ ਰੇਹੜੀਆਂ ਲਾ ਕੇ ਗਏ ਸੀ ਤੇ ਇਹਨਾਂ ਦੁਕਾਨਦਾਰਾਂ ਨੇ ਸਾਡੀਆਂ ਸਾਰੀਆਂ ਰੇਹੜੀਆਂ ਚੁੱਕ ਕੇ ਬਾਹਰ ਸੁੱਟਤੀਆਂ।
ਤੇ ਸਰ
ਜਦ ਕਿ ਇਹ ਜਗ੍ਹਾ ਕਾਰਪੋਰੇਸ਼ਨ ਵੱਲੋਂ ਅਪਰੂਵਡ ਆ, ਸਾਨੂੰ ਕਾਰਪੋਰੇਸ਼ਨ ਨੇ ਨੰਬਰ ਲਾ ਕੇ ਦਿੱਤੇ ਆ, ਕਾਰਪੋਰੇਸ਼ਨ ਦੀ ਜਗ੍ਹਾ ਵਾ। ਇਹ ਕੌਣ ਹੁੰਦੇ ਸਾਡੀਆਂ ਰੇਹੜੀਆਂ ਬਾਹਰ ਸੁੱਟਣ ਵਾਲੇ?
ਸਰ, ਧਰਨਾ ਤੁਹਾਨੂੰ ਲੱਗਦਾ ਹੈ ਧਰਨਾ ਲਗਾ ਕੇ ਇਹ ਸੋਲੂਸ਼ਨ ਦਾ ਹੱਲ ਮਿਲ ਜਾਏਗਾ?
ਦੇਖੋ, ਅਸੀਂ ਕੋਸ਼ਿਸ਼ ਕਰ ਰਹੇ ਹਾਂ, ਬਾਕੀ ਜੋ ਪ੍ਰਮਾਤਮਾ ਨੂੰ ਮਨਜ਼ੂਰ। ਸਾਡੀ ਕੋਸ਼ਿਸ਼ ਤੇ ਇਹੀ ਕਿ ਅਸੀਂ ਆਪਣੀ ਆਪਣਾ ਹੱਕ ਲਈਏ।
ਆ ਬੰਦੇ ਸਾਡੇ ਦਾ ਮਾਰ ਕੇ ਰੇੜੀ, ਬੰਦਾ ਮੋਢਾ ਤੋੜਤਾ, ਉੱਤੋਂ ਉਹਨਾਂ ਨੂੰ ਕਹਿੰਦੇ ਗੋਲੀ ਮਾਰ ਦੇਣੀ ਆ।
ਅਠਾਹਠ ਵਾਟ ਵਾਲਾ ਜਿਹੜਾ ਅਠਾਹਠ ਵਾਟ ਵਾਲਾ ਸ਼ੋਰੂਮ ਵਾਲਾ ਹੈਗਾ, ਸ- ਸ਼ਰੇਆਮ ਕਹਿੰਦਾ ਵਾ, ਕਹਿੰਦਾ ਮੈਂ ਤੇਰੇ ਗੋਲੀ ਮਾਰਨੀ ਆ। ਅਸੀਂ ਕੋਈ ਦਸ ਦਿਨ ਹੋ ਗਏ ਅਸੀਂ ਘਰ ਬੈਠੇ ਆ, ਹੈਂ, ਸਾਡੀ ਉਹ ਕਹਿੰਦੇ ਖਬਰ ਨਹੀਂ ਲਈ। ਅਸੀਂ ਇਹਨਾਂ ਕੋਲ ਛਿੱਤਰ ਖਾਈਏ ਇਹਨਾਂ ਕੋਲੋਂ? ਨਾਲੇ ਅਸੀਂ ਆਪਣੀ ਮਿਹਨਤ ਕਰ ਰਹੇ ਆ। ਸਾਡੇ ਤੇ ਗਲਤ ਗਲਤ ਇਲਜ਼ਾਮ ਲਾਉਂਦੇ ਨੇ ਕਿ ਸ਼ਰਾਬਾਂ ਪਰੋਸਦੇ ਨੇ। ਸਾਰੇ ਸ਼ੋਰੂਮ ਸਾਰਿਆਂ ਨੂੰ ਪਤਾ ਵਾ ਕਿ ਜੋ ਸ਼ੋਰੂਮ ਵਿੱਚ ਗੰਦ ਪਾਉਂਦੇ ਨੇ, ਉਹ ਕੋਈ ਨਹੀਂ ਪਾਉਂਦਾ। ਅਸੀਂ ਸ਼ਰੇਆਮ ਆਪਣੀ ਰੋਟੀ ਕਮਾ ਰਹੇ ਆ, ਰੋਡ ਤੇ ਖਲੋ ਗਏ, ਸਾਨੂੰ ਉਹ ਨਹੀਂ ਖਲੋਤਾ ਦਿੱਤੇ ਜਾਂਦਾ।
ਸਰ, ਦੱਸਿਆ ਜਾ ਰਿਹਾ ਹੈ ਕੱਲ ਰਾਤੀ ਇੱਥੇ ਅ, ਲੜਾਈ ਝਗੜਾ ਵੀ ਹੋਇਆ, ਉਸ ਦੇ ਬਾਰੇ ਕੀ?
ਲੜਾਈ ਝਗੜਾ ਸਾਡਾ ਕਿਸੇ ਨਾਲ ਨਹੀਂ ਹੋਇਆ। ਇੱਕ ਰੇੜੀ ਵਾਲੇ ਨਾਲ ਮਾੜੀ ਮਾੜੀ ਤੂੰ ਤੂੰ ਮੈਂ ਮੈਂ ਹੋਈ ਆ। ਸਿਰਫ ਉਹਨਾਂ ਨੇ ਨਾਲੇ ਬਹਾਨੇ ਨਾਲ ਬਾਹਰ ਕੱਢਿਆ ਵਾ, ਮੁੜ ਕੇ ਇਹਨਾਂ ਨੂੰ ਉੱਥੇ ਬੂਟੇ ਲਾਤੇ ਆ। ਇੱਕ ਬੰਨੇ ਸਾਡੀ ਰੋਟੀ ਲੱਤ ਮਾਰ ਕੇ ਦੂਜੇ ਬੰਨੇ ਬੂਟੇ ਲਾਉਂਦੇ ਆ। ਇਹ ਕਿਹੜਾ ਨਿਆਂ ਹੈ, ਦੱਸੋ ਜੀ?
ਸਰ, ਆਮਨੋ ਸਾਹਮਣੇ ਧਰਨਾ ਲਾਉਣ ਦਾ ਕੀ ਮਤਲਬ ਹੈ?
ਆਮਣੇ ਸਾਹਮਣੇ ਹੁਣ ਕੀ ਕਰੀਏ? ਸਾਡੀਆਂ ਰੇੜੀਆਂ ਇਹਨਾਂ ਨੇ ਤੋੜਤੀਆਂ ਸਾਰੀਆਂ ਸੁੱਟ ਕੇ ਬਾਹਰ। ਹੁਣ ਇਹ ਕਿੱਥੇ ਜਾਈਏ, ਦੱਸੋ ਤੁਸੀਂ ਹੁਣ?
ਜਿਨ੍ਹਾਂ ਦੀ ਰੇੜੀਆਂ ਡਿਗਾਈਆਂ ਗਈਆਂ, ਉਹ ਵੀ ਸਾਡੇ ਨਾਲ ਇੱਥੇ ਮੌਜੂਦ ਨੇ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕਰਾਂਗੇ। ਤਾਂ ਮੈਮ, ਤੁਸੀਂ ਪੂਰਾ ਕਿੱਸਾ ਦੱਸੋ, ਕੀ ਹੋਇਆ ਤੁਹਾਡੇ ਨਾਲ?
ਮੈਮ, ਇੱਥੇ ਪਹਿਲਾਂ ਨਾ ਪੰਦਰਾਂ ਵੀਹ ਸਾਲ ਤੋਂ ਰੇਹੜੀਆਂ ਲੱਗੀਆਂ ਹੋਈਆਂ ਨੇ। ਫਿਰ ਉਸ ਤੋਂ ਬਾਅਦ ਦੁਕਾਨਾਂ ਵਾਲੇ ਕਹਿੰਦੇ ਆ ਸਾਡੀ ਪਾਰਕਿੰਗ ਆ, ਇਹ ਆ, ਉਹ ਉਹ ਵੀ ਬੋਰਡ ਲਗਾਉਂਦੇ ਨੇ। ਆਪਾਂ ਕਿਸੇ ਨੂੰ ਇਹ ਨਹੀਂ, ਚਲੋ ਉਹ ਵੀ ਲਗਾਉਣ, ਪਰ ਇੱਕ ਵਾਰੀ ਚੁਕਵਾਤੀਆਂ। ਹੁਣ ਦੇਖੋ, ਸਾਡੀ ਵੀ ਰੋਜੀ ਰੋਟੀ ਆ, ਨਹੀਂ ਕਿਤੇ ਕੰਮ ਚੱਲ ਰਿਹਾ ਹੈਗਾ, ਮੁਸ਼ਕਲ ਹੋ ਰਹੀ ਹੈ, ਕਿਉਂਕਿ ਸਾਡੇ ਅੱਡੇ ਬਣੇ, ਕਸਟਮਰ ਪੱਕੇ ਹੋਏ ਹੋਏ ਸੀ। ਹੁਣ ਅਸੀਂ ਰਾਤ ਨੂੰ ਇੱਥੇ ਲਗਾ ਲਈਆਂ ਸੀ, ਥੋੜ੍ਹੀਆਂ ਬਹੁਤ ਲਗਾ ਲਈਆਂ ਵੀ ਚਲੋ ਪਹਿਲਾਂ ਹੀ ਦੋ ਦੋ ਕਾਊਂਟਰ, ਫਿਰ ਇੱਕ ਇੱਕ ਕਾਊਂਟਰ ਲਗਾ। ਹੁਣ ਇਹਨਾਂ ਨੇ ਦੁਕਾਨਾਂ ਵਾਲਿਆਂ ਨੇ ਇਕੱਠੇ ਹੋ ਕੇ ਸਾਡੀਆਂ ਰੇਹੜੀਆਂ ਬਾਹਰ ਚੁੱਕ ਲਈਆਂ।
ਤਾਂ ਤੁਸੀਂ ਦੇਖੋ ਕਿਸ ਤਰ੍ਹਾਂ ਰੇਹੜੀਆਂ ਇੱਥੇ ਸੁੱਟ ਦਿੱਤੀਆਂ ਗਈਆਂ ਨੇ। ਇਲਜ਼ਾਮ ਲਗਾਇਆ ਜਾ ਰਿਹਾ ਹੈ ਦੁਕਾਨਾਂ ਵਾਲਿਆਂ ਤੇ ਕਿ ਉਹਨਾਂ ਦੀਆਂ ਰੇਹੜੀਆਂ ਸੁੱਟ ਦਿੱਤੀਆਂ ਗਈਆਂ ਨੇ। ਤੇ ਇਸ ਦੇ ਉੱਪਰ ਤੁਸੀਂ ਕੀ ਕਹਿਣਾ ਚਾਹੋਗੇ? ਕਈ ਸਾਲਾਂ ਤੋਂ ਜੋ ਇੱਥੇ ਰੇਹੜੀ ਲਗਾ ਰਹੇ ਸੀ, ਉਹਨਾਂ ਦੀ ਰੇਹੜੀਆਂ ਲੱਗਣੀਆਂ ਚਾਹੀਦੀਆਂ ਹੈ ਕਿ ਦੁਕਾਨਾਂ ਵਾਲਿਆਂ ਦੀ ਮੰਨਣੀ ਚਾਹੀਦੀ ਹੈ ਕਿ ਉਹ ਇੱਥੇ ਰੇਹੜੀਆਂ ਨਾ ਲੱਗਣ ਦੇਣ? ਇਸੇ ਦੇ ਨਾਲ ਹੀ ਮੈਂ ਮਧੂ ਮਿਸ਼ਰਾ, ਕੈਮਰਾਮੈਨ ਅਰਸ਼ਦੀਪ ਦੇ ਨਾਲ, Great Punjab TV ਅੰਮ੍ਰਿਤਸਰ।